ਪਹਿਲੇ ਹਿੱਸੇ 'ਚ ਉਦੋਂ ਹੋਈ ਆ ਜਦੋਂ ਲੋਕ ਇਸ ਪ੍ਰਕਾਸ਼ ਸਿੰਘ ਬਾਦਲ ਨਾਮ ਦੇ ਸ਼ਖਸ ਦੇ ਬਾਰੇ ਬਹੁਤਾ ਕੁਝ ਜਾਣਦੇ ਹੀ ਨਹੀਂ ਸੀ। ਉਹਦੀਆਂ ਤਿਕੜਮਬਾਜ਼ੀਆਂ ਨਾਲ ਉਹ ਕਿਸ ਤਰੀਕੇ ਨਾਲ ਉੱਥੇ ਤੱਕ ਪਹੁੰਚਿਆ। ਉਸ ਐਕਸਪੈਰੀਮੈਂਟ ਤੋਂ ਬਾਅਦ ਜਦੋਂ ਇਹ ਦੁਬਾਰਾ ਸੱਤਾ ਦੇ ਵਿੱਚ ਆਉਂਦਾ ਹੈ, ਉਹਦੇ ਵਿੱਚ ਲੰਬਾ 20 ਸਾਲ ਦਾ ਆਲਮੋਸਟ ਵਕਵਾ ਹੈ। 1978 ਤੋਂ ਲੈ ਕੇ 1997 ਤੱਕ ਜਿਹੜਾ 20 ਸਾਲ ਦਾ ਵਕਵਾ ਹੈ ਨਾ, ਉਸ 20 ਸਾਲ ਦੇ ਵਕਵੇ ਦੇ ਵਿੱਚ ਤੁਹਾਨੂੰ ਪ੍ਰਕਾਸ਼ ਸਿੰਘ ਬਾਦਲ ਐਜ਼ ਲੀਡਰ ਕਿਤੇ ਨਜ਼ਰ ਨਹੀਂ ਆਉਂਦਾ। ਲੋਕਾਂ ਦੀ ਮਾਨਸਿਕਤਾ ਬਹੁਤ ਮਾਇਨੇ ਰੱਖਦੀ ਹੁੰਦੀ ਆ ਜਦੋਂ ਤੁਸੀਂ ਆਪਣੇ ਕਿਸੇ ਲੀਡਰ ਨੂੰ ਚੁਣਦੇ ਹੋ ਜਾਂ ਉਹਨੂੰ ਸਪੇਸ ਦਿੰਦੇ ਹੋ ਪੋਲਿਟਿਕਸ ਕਰਨ ਲਈ। ਉਸ 20 ਸਾਲ ਦੇ ਵਿੱਚ ਦੋ ਗੱਲਾਂ ਵੱਡੀਆਂ ਹੋਈਆਂ। ਇੱਕ, ਸਟੇਟ ਦੇ ਜਿਹੜਾ ਕੁਹਾੜੇ ਦਾ ਦਸਤਾ ਬਦਲਦੇ ਰਹੇ, ਪਰ ਉਹ ਕੁਹਾੜਾ ਵੱਜਾ ਬਹੁਤ ਬੁਰੀ ਤਰ੍ਹਾਂ, ਜ਼ੁਲਮ ਬਹੁਤ ਵੱਡਾ ਹੋਇਆ। 20 ਸਾਲ ਦੀ ਉਹ ਜਿਹੜੀ ਪੋਲਿਟਿਕਸ ਸੀਗੀ, ਉਹਦੇ ਵਿੱਚੋਂ ਅਸੀਂ ਆਪਣੀ ਇੱਕ ਮੋਡਰੇਟ ਰੂਲ ਕਰਨ ਵਾਲੀ ਪੋਲੀਟੀਕਲ ਲੀਡਰਸ਼ਿਪ ਦੇ ਹੀ ਨਹੀਂ ਸਕੇ। ਅਸੀਂ ਦਿੱਲੀ ਢਾਹ ਲਈ, ਦਿੱਲੀ ਨੂੰ ਟੇਬਲ ਤੇ ਬੈਠ ਦਿੱਤਾ, ਹਨਾ। ਅਸੀਂ ਐਗਜ਼ਾਮਪਲ ਸੈੱਟ ਕਰਤੀਆਂ ਵੀ ਅਸੀਂ ਫਲਾਣੇ ਮਾਰਤੇ, ਵੱਡੇ ਮਾਰਕੇਬਾਜ਼ੀ ਵਾਲੇ ਉਹਦੇ ਵਿੱਚ ਘਟਨਾਵਾਂ ਵਾਪਰੀਆਂ ਨੇ। ਔਰ 84 ਦੀ ਜੰਗ ਉਹਦੇ ਵਿੱਚ ਇੱਕ ਆਪਣੇ ਆਪ ਦੇ ਵਿੱਚ ਮਾਣਮੱਤਾ ਇਤਿਹਾਸ ਹੈ। ਪਰ ਉਸ 20 ਸਾਲ ਦੇ ਵਕਵੇ ਦੇ ਵਿੱਚ 1978 ਤੋਂ ਲੈ ਕੇ 1997 ਤੱਕ ਪੰਥਕ ਧਿਰਾਂ ਨੇ ਆਪਣੀ ਇੱਕ ਮੋਡਰੇਟ ਪੋਲੀਟੀਕਲ ਧਿਰ ਨਹੀਂ ਖੜੀ ਕਰ ਪਾਏ। ਜੇ ਖੜੀ ਹੁੰਦੀ ਸੀ ਤਾਂ ਉਹ ਆਪਸ ਦੇ ਵਿੱਚ ਪਾਟ ਕੇ ਫੇਲ ਹੋ ਜਾਂਦੀ ਸੀ। 89 ਦੇ ਵਿੱਚ ਐਕਸਪੈਰੀਮੈਂਟ ਹੋਇਆ, 92 ਦੇ ਵਿੱਚ ਹੋਣ ਹੀ ਨਹੀਂ ਦਿੱਤਾ ਗਿਆ।